ਹਾਂ, ਹੁਣ ਬੋਲ। ਹੈਂ, ਨਾਨੀ ਆਈ ਨਹੀਂ ਹਲੇ? ਨਾਨੀ ਨੂੰ ਫਤਿਹ, ਨਾਨੀ ਆ ਗਏ? ਆ ਗਏ?
ਕਹਿੰਦਾ ਨਾਨੀ ਆ ਗਈ।
ਖੁਸ਼ ਹੋ ਨਾ, ਨਾਨੀ ਆ ਗਈ ਹੈ। ਹਾਂ, ਨਾਨੀ ਨੂੰ ਕਰਤਾ ਹੀ ਫੋਨ ਤੇ ਉਧਰੋਂ ਮੈਂ ਕਿਹਾ ਵੀ ਨਾਨੀ ਆ ਜਾਊਗੀ ਤੇ
ਜੀ ਨਹੀਂ ਲੱਗਾ। ਹੂੰ
ਕੜਾਹ ਪ੍ਰਸ਼ਾਦ।
ਹੂੰ ਲਾਣ ਤੋਂ ਜ਼ਿਆਦਾ ਖਾਣਾ
ਹੈਂ, ਨਹੀਂ ਮਿਲਿਆ ਮੈਨੂੰ, ਪਿਆਜ਼ ਮਿਲਿਆ ਨਾਲ ਵੇਲੋ।
ਹੈ। ਹੂੰ ਬਈ ਜ਼ਿਆਦਾ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। ਨਾਲ ਦੀ ਮੇਰੀ ਗਈ ਸੀ ਪੇਕਿਆਂ ਤੇ ਭੈਣ ਕੋਲੇ, ਤੇ ਆਪਾਂ ਚੱਲਿਆ ਲੈਣ ਉਹਨੂੰ ਅੱਜ। ਕੱਲ੍ਹ ਦਾ ਇਕੱਲਾ ਹੀ ਮੈਂ, ਅੱਜ ਜਵਾਕ ਆ ਗਏ ਆ, ਜਵਾਕਾਂ ਨੂੰ ਲੈ ਕੇ ਚੱਲੇ ਆ ਨਾਲ ਆਪਾਂ। ਕਹਿੰਦੇ ਨਾਨੀ ਆ ਜਾਓ ਘਰੇ, ਜੀ ਨਹੀਂ ਲੱਗਦਾ ਹੈਗਾ ਕਹਿੰਦੇ ਇਕੱਲੇ। ਆ ਲਾ ਦੇ ਉਹ ਲਾਈਟ ਬੰਦ ਕਰ ਦੇ ਮਨਪ੍ਰੀਤ, ਨਾਲੇ ਆ ਬਾਥਰੂਮ ਦੀ ਵੀ। ਆਪਾਂ ਕਿੱਥੇ ਚੱਲੇ ਆ? ਕਿੱਥੇ ਚੱਲੇ ਆ ਫਤਿਹ?
ਨਾਨੀ।
ਨਾਨੀ ਨੂੰ ਲੈਣ। ਆਵਾਜ਼ ਮਾਰਦੇ ਫਿਰ, ਨਾਨੀ ਆ ਜਾਓ।
ਨਾਨੀ।
ਉਹਨਾਂ ਕਹਿੰਦੇ ਨਾਨੀ ਆ ਜਾਓ।
ਨਾਨੀ ਆ ਜਾ। ਹਲੇ ਨਹੀਂ ਯਾਰ ਨਾਨੂ।
ਹਾਂ, ਕਿੱਥੇ ਚੱਲੇ ਆਪਾਂ?
ਨਾਨੀ ਲਾ ਨੂੰ ਲੈ।
ਹੈਂ ਜੀ, ਜੀ ਨਹੀਂ ਲੱਗਦਾ ਨਾਨੀ ਬਿਨਾ?
ਨਾਨੀ ਨੂੰ ਲੈ।
ਹੈਂ, ਚਲ ਆਵਾਜ਼ ਮਾਰਦੇ, ਨਾਨੀ ਆ ਜਾਓ।
ਨਹੀਂ ਆ ਜਾ।
ਹਾਂ, ਹੁਣ ਬੋਲ। ਹੈਂ, ਨਾਨੀ ਆਈ ਨਹੀਂ ਹਲੇ? ਨਾਨੀ ਨੂੰ ਆਵਾਜ਼ ਮਾਰ, ਨਾਨੀ ਆ ਜਾਓ, ਆ ਜਾਓ।
ਨਾਨੀ ਆ ਜਾ।
ਉਹਨਾਂ ਕਹਾ ਅਸੀਂ ਆ ਗਏ ਬਾਬਾ ਬੁੱਢਾ ਸਾਹਿਬ ਨੇੜੇ।
ਉਤਾ ਚਾਲੇ।
ਹੈਂ,
ਉਤਾ ਚਾਲੇ ਨਾਨੀ। ਉਤਾ ਚਾਲੇ। ਨਹੀਂ ਨਾਨੂ। ਨਾਨੀ ਤੂੰ ਚਾਲੇ। ਵਾ।
ਉਹ ਫਤਿਹ ਦੀ ਨਾਨੀ ਵੀ ਆ ਗਈ ਇੱਥੇ। ਫਤਿਹ, ਨਾਨੀ ਆ ਗਏ? ਆ ਗਏ?
ਕਹਿੰਦਾ ਨਾਨੀ ਆ ਗਈ।
ਖੁਸ਼ ਹੋ ਨਾ, ਨਾਨੀ ਆ ਗਈ ਹੈ। ਹਾਂ, ਨਾਨੀ ਨੂੰ ਕਰਤਾ ਹੀ ਫੋਨ ਤੇ ਉਧਰੋਂ ਮੈਂ ਕਿਹਾ ਵੀ ਨਾਨੀ ਆ ਜਾਊਗੀ ਤੇ ਇਧਰੋਂ ਅਸੀਂ ਪਹੁੰਚ ਗਏ ਹਾਂ ਬਾਬਾ ਬੁੱਢਾ ਸਾਹਿਬ।
ਜੀ ਨਹੀਂ ਲੱਗਾ।
ਉਹ ਸਾਹਮਣੇ ਦਰਸ਼ਨ ਦਿਦਾਰੇ ਕਰਾਉਣੇ ਆ ਤੁਹਾਨੂੰ ਆਪਾਂ ਦੁਬਾਰਾ।
ਹੈਲੋ, ਆਪਾਂ ਆ ਗਏ। ਆਪਾਂ ਪਿੰਡ ਗਏ ਸੀ ਆਪਣੇ ਪੇਕੇ, ਬੱਚੇ ਘਰ ਸੀ ਤੇ ਬਾਹਰੋਂ ਆਣ ਕੇ ਆਪਾਂ ਨੂੰ ਚੁੱਕਿਆ ਇਹਨਾਂ ਨੇ। ਭਿੱਖੀਵਿੰਡ ਮੇਰੇ ਪੇਕੇ, ਉੱਥੇ ਗਈ ਸੀ ਮੈਂ। ਇਹ ਅੰਮ੍ਰਿਤਸਰੋਂ ਆਏ।
ਹੈਲੋ।
ਫਤਿਹ।
ਫਤਿਹ।
ਹੂੰ। ਆ ਮੇਰੀ ਭੋਲੀ ਦੇ ਜੀ ਨਹੀਂ ਲੱਗਾ ਘਰੇ, ਕਹਿੰਦੀ ਨਾਨੀ ਛੇਤੀ ਆ ਜਾਓ, ਦਿਲ ਨਹੀਂ ਲੱਗਣ ਡਿਆ।
ਰੌਣਕ ਨਹੀਂ ਹੈਗੀ ਸੀ ਘਰ।
ਰੌਣਕ ਨਹੀਂ ਹੈਗੀ ਘਰੇ। ਹਾਂ, ਠੀਕ ਹੈ। ਕੀ ਲੈਣਾ ਹੈ? ਖਿਡੌਣੇ ਲੈਣੇ ਆ? ਕਿਹੜੇ ਖਿਡੌਣੇ ਲੈਣੇ ਆ?
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਦਰਸ਼ਨ ਦਿਦਾਰੇ ਕਰਨ ਆਏ ਆ ਅੱਜ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ। ਇਧਰੋਂ ਆ ਗਏ ਨਾਲ ਦੀ ਮੇਰੇ। ਵਾਹਿਗੁਰੂ ਜੀ।
ਕਿੰਨਾ ਪੱਕਾ ਭੜਕੀ ਆਪਦੀ ਉਹਨੂੰ ਦੇ ਤੇ ਬਣਾ ਕੀ ਬਣਿਆ।
ਮੈਂ ਕਹਾਂ ਤੁਸੀਂ ਕਿਹਾ ਸੀ ਨਹੀਂ ਕੁਝ ਖਾਦਾ।
ਚਲੋ ਲੰਘੋ ਲੰਘੋ ਹੋ ਹੋ।
ਲੰਗਰ ਹਾਲ ਦੀ ਇਮਾਰਤ ਇਸ ਸਾਈਡ ਤੇ।
ਹੂੰ।
ਧੰਨ ਧੰਨ ਬਾਬਾ ਕੜਾਹ ਪ੍ਰਸ਼ਾਦ ਦੀ ਦੇਗ ਹੋਣ ਲੱਗੀ।
ਉਹ ਲੱਗੇ ਆ। ਉਹਨਾਂ ਨੂੰ ਪਤਾ ਨਹੀਂ ਲੱਗਣਾ ਯਾਰ। ਮੈਂ ਕਿਹਾ ਦਸਾਂ ਦੀ ਲੱਗੀ ਆ।
ਦਸਾਂ ਦੇ ਨਹੀਂ ਦਿੰਦੇ ਹੁਣ, ਬੰਦ ਕਰ ਦੇ।
ਬੰਦ ਕਰ।
ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ, ਦੂਰ ਦੂਰ ਦਿਸਦੀ ਪਈ ਮਾੜੀ ਮਾੜੀ। ਚੱਲਦੇ ਅੰਦਰ, ਦਰਸ਼ਨ ਦਿਦਾਰੇ ਕਰੋ ਮਹਾਰਾਜ ਦੇ। ਸਾਰੀਆਂ ਸੰਗਤਾਂ ਵੀ ਦਰਸ਼ਨ ਦਿਦਾਰੇ ਕਰਨ।
ਪਾਪਾ ਤੁਸੀਂ ਕਿਹਾ ਸੀ ਹੈਂ।
ਬਾਹਰ ਹਨੇਰਾ ਬੜਾ ਹੋ ਗਿਆ, ਕੈਮਰੇ ਵਿੱਚ ਲਾਈਟ ਦਿਸ ਰਹੀ ਹੈ ਪਰ ਹੋ ਗਿਆ ਹਨੇਰਾ ਕਾਫੀ। ਅੰਦਰ ਵੀਡੀਓ ਅਲਾਉਡ ਨਹੀਂ ਹੈਗੀ, ਤਾਂ ਕਰਕੇ ਥੋੜ੍ਹੀ ਜਿਹੀ ਬਣਾਈ ਸੀਗੀ ਬਸ। ਤੇ ਬਾਕੀ ਬਾਹਰ ਦਾ ਆਪਾਂ ਆਨੰਦ ਲੈਂਦੇ ਹਾਂ ਮਹਾਰਾਜ ਦੇ ਘਰ ਦਾ।
ਕੋਈ ਨਹੀਂ। ਹਾਂ, ਬਸ।
ਹਾਂਜੀ, ਕਰ ਲਏ ਦਰਸ਼ਨ ਦਿਦਾਰੇ?
ਤੇ ਬੰਗ ਤੇ ਬੰਗ ਚਾਚੀ ਮੈਂ
ਕੀ ਹੋਰ
ਪ੍ਰਸ਼ਾਦ ਖਾਂਦਾ ਪਿਆ ਫਤਿਹ ਸਿੰਘ? ਪ੍ਰਸ਼ਾਦ ਛਕਦਾ ਸੀ?
ਹੂੰ ਆਂਦਾ ਖੋਲੋ, ਭੁੱਖ ਲੱਗੀ। ਵਿਚਾਰ ਹੋ ਗਏ। ਹੂੰ ਹੂੰ ਹਾਂ ਹਾਂ
ਚੱਲੀਏ।
ਕੀ
ਚਲੋ ਬਸ ਕਰ ਦੇਣਾ ਸੀ। ਪਿੱਛੇ ਨੀਵਾਂ ਹੈਗਾ, ਡਿੱਗਣਾ ਪਈ।
ਬੰਦ।
ਨੀਵਾਂ ਹੈਗਾ ਪਿੱਛੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਲਓ ਜੀ, ਇੱਥੇ ਪੰਜ ਇਸ਼ਨਾਨਾ ਕਰਨ ਲੱਗੇ ਆਪਾਂ।
ਤੁਲਾ
ਚਲੋ ਕਰੋ, ਪੰਜ ਇਸ਼ਨਾਨਾ ਕਰੋ,
ਕੀ ਕਰਕੇ ਆਇਆ?
ਪੰਜ ਇਸ਼ਨਾਨਾ ਕਰੋ,
ਠੰਡ ਲੱਗ ਹੈ ਨੀ, ਇਹਨੂੰ ਕਿਹੜਾ ਕਹਿਣਾ ਹੁਣ।
ਪੰਜ ਇਸ਼ਨਾਨਾ ਕਰਨਾ। ਠੰਡ ਕਾਹਦੀ ਲੱਗਣੀ, ਦੱਸ ਲੈ।
ਉਹ ਥੋੜੀ ਉਹ ਦੀਂਦਾ ਆ। ਨਹੀਂ ਹੈਗਾ। ਇੱਥੇ ਬਹਿ, ਇੱਥੇ ਬਹਿ, ਬਹਿ ਬਹਿ। ਬੁੱਢਾ ਗਿਆ।
ਚੱਲ ਉਹ ਤਾਂ ਉਂਝ ਕਰਦਾ ਕੀ ਮੱਛੀ ਹੂੰ ਵੇਖਣਾ ਆ? ਚੱਲ ਆ ਆ ਕਰਦਾ ਕਰਾਂ ਵਾਲਾ ਭਰਾਵਾ ਰੁਕ ਜਾ। ਮੱਛਲੀ ਜਗਤੀ ਲੈਣੀ ਮੈਂ ਐ ਤੇ ਆ ਚੱਕ ਤਾਂ ਇਹਨੂੰ ਤਾਂ ਕਰ, ਪੈਂਟੀ ਤਾਂ ਕਰ ਲਈ ਦੀ ਹੁੰਦੀ, ਐ ਕਰ ਲਈ ਹੁੰਦੀ, ਤਾਂ ਚੜਾ ਲਈ ਹੁੰਦੀ। ਹਾਂ ਤੂੰ ਕਰ।
ਵਾਹਿਗੁਰੂ ਜੀ।
ਹਾਂ
ਪਾਣੀ ਇਸ਼ਨਾਨਾ ਕਰ ਲਿਆ ਜੀ ਆਪਾਂ
ਨਾਨੂ ਆ।
ਤੇ ਧਵਾਈ ਹੁੰਦੀ ਪਈ ਹੈ।
ਨਾਨੂ ਹਾਂ ਉਹ ਕਰਦੇ ਪਏ ਨੇ ਸਫਾਈ ਬਾਬਾ ਜੀ। ਹਾਂਜੀ, ਪਾਣੀ ਪੀਣਾ? ਆਓ ਉੱਥੋਂ ਪੀਣੇ ਦਾ। ਹਾਂਜੀ,
ਬੜੀ ਸ਼ਾਂਤੀ, ਬੜਾ ਆਨੰਦ ਵੱਜਿਆ ਹੋਇਆ ਮੈਂ ਕਹਿੰਦਾ।
ਨਾਨੀ ਕਹਿੰਦੇ ਨੇ ਮਿੱਸੇ ਪ੍ਰਸ਼ਾਦੇ।
ਇੱਧਰ ਵੱਖਰੀ ਸ਼ੂਟਿੰਗ ਚੱਲਦੀ ਪਈ ਹੈ।
ਨਾਨੂ ਹਲੇ ਤੇ
ਰੋਸ਼ਨੀ ਚ ਪੈਂਦੀ ਪਈ।
ਹੈ ਪਿੱਛੋਂ ਰੋਸ਼ਨੀ ਪੈਂਦੀ ਹੈ ਤੇ ਰੜੇ ਖੜੇ ਗਲਤ ਜਗ੍ਹਾ ਤੇ ਹੈ।
ਰੋਸ਼ਨੀ ਪੈਂਦੀ ਖਿੱਚ ਕੇ ਇੱਧਰਲੀ ਸਾਈਡ ਤੋਂ ਆ।
ਅੱਛਾ, ਬਲੌਗਿੰਗ ਚੱਲਦੀ ਪਈ ਵੱਖਰੀ ਤੁਹਾਡੀ
ਹਾਂ, ਇੱਥੇ ਠੀਕ।
ਹੈਂ। ਇਹ ਨਵੇਂ ਯੂਟਿਊਬਰ ਆ ਜੀ ਸਾਡੇ,
ਕੀ ਆਈ ਹੈ?
ਆਹ ਨਵੇਂ ਯੂਟਿਊਬਰ ਹੈਗੇ ਆ,
ਕੀ
ਆਹ ਨਵੇਂ ਯੂਟਿਊਬਰ ਬਣ ਗਏ।
ਹਾਂਜੀ,
ਇਹ ਵੱਖਰੀ ਸ਼ੂਟਿੰਗਾਂ ਚੱਲਦੀਆਂ ਪਈਆਂ ਇਹਨਾਂ ਦੀਆਂ।
ਦਿਖਾਇਓ ਕੀ ਪੈਂਟੀ ਲਿਆ ਉੱਪਰ ਕਰਾਂ। ਹਾਂ ਪੁੱਤ, ਪ੍ਰਸ਼ਾਦੇ ਅੱਜ ਮਿੱਸੇ ਪ੍ਰਸ਼ਾਦੇ ਨਹੀਂ ਮਿਲਦੇ ਪਏ, ਕਿੱਥੇ ਮਿਲਦੇ ਹੈ? ਬੋਲਦੇ।
ਪਤਾ ਨਹੀਂ, ਉਹ ਉੱਥੇ ਪਤਾ ਕਰੋ।
ਲਿਖ ਕੇ ਤੇ ਅੱਧੀ ਰਾਤ ਤੱਕ ਮਿਲ ਜੇਗਾ।
ਮਿੱਸੇ ਪ੍ਰਸ਼ਾਦੇ ਲੈਣ ਲੱਗੇ ਨੇ।
ਲੈ ਲਓ ਬੋਲਦੇ, ਲੈ ਲੈ ਪ੍ਰਸ਼ਾਦ ਲੈ ਆਓ। ਪਾਪਾ ਦੇ।
ਗੰਢਾ ਵੀ ਮਿਲਿਆ ਨਾਲ। ਆਪਾਂ ਨੂੰ ਮਿੱਸਾ ਪ੍ਰਸ਼ਾਦਾ ਵੀ ਆ ਦੇਖੋ ਮਿਲ ਗਿਆ ਹੋਇਆ ਹੈ।
ਆਇਆ ਤੇ ਫਿਰ ਇਹ ਨਹੀਂ ਖਲੋਈਏ ਜਰਾ। ਬਾਬੇ ਦੇ ਘਰ ਆਈ ਗਏ ਤੇ ਜਰਾ ਬਹਿ ਜਾਓ। ਭੱਜੇ ਹੀ ਜਾਂਦੇ ਅੱਗੇ ਅੱਗੇ ਭੱਜੇ ਹੀ ਜਾਂਦੇ।
ਮਿੱਸੇ ਪ੍ਰਸ਼ਾਦੇ ਛਕਦੇ ਆ ਇੱਥੇ ਬਹਿ ਕੇ ਕਿਤੇ, ਤੇ ਇੱਥੇ ਬਹਿ ਕੇ ਛਕ ਲਓ।
ਮੰਮਾ ਨੂੰ ਕਹਿ ਬਹਿ ਕੇ ਛਕ ਲਾ, ਘਰੇ ਹੀ ਜਾਣਾ ਆ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਆ ਜਾਓ, ਇੱਥੇ ਬਹਿ ਜਾਓ।
ਲੈਣ ਤੋਂ ਜ਼ਿਆਦਾ ਖਾਣਾ ਲੈ ਲਾ, ਬਹਿ ਕੇ ਖਾ ਲਓ।
ਹੈਂ,
ਮੇਰੇ ਕੋਲ ਤਾਂ ਬੈਠਾ ਨਹੀਂ ਜਾਣਾ
ਮੈਨੂੰ ਪਿਆਜ਼ ਮਿਲ ਗਿਆ ਨਾਲ, ਕਿਸ ਨੂੰ ਪਿਆਜ਼ ਨਹੀਂ ਮਿਲਿਆ?
ਹੈਂ।
ਮੈਨੂੰ ਪਿਆਜ਼ ਮਿਲਿਆ ਨਾਲ। ਵੇਲੋ
ਹੂੰ ਬਹਿ ਦੂਰ ਹੋ ਗਿਆ।
ਬੋਲੀ ਵੀ ਚੰਗਾ ਨਾਲ ਬੋਲੀ ਵੀ ਵੀ ਆ ਪ੍ਰਸ਼ਾਦਾ ਛਕਦੇ ਪਏ ਨਾਲ।
ਆ ਪ੍ਰਸ਼ਾਦਾ ਛਕਦੇ ਪਏ ਨੇ ਸਾਰੇ।
ਉਹ ਮੇਰੇ ਨਾਲ
ਫਤਿਹ।
ਉਹ ਮੇਰੀ ਮੰਮਾ, ਪਾਪਾ, ਨਾਨੂ ਮੇਰੇ ਨਾਲ।
ਅੱਛਾ ਅੱਛਾ ਅੱਛਾ। ਆ ਮੰਮਾ ਨੇ, ਆ ਆ ਪਾਪਾ ਨੇ, ਆ ਵੀਰਾ ਆ, ਆ ਨਾਨੂ ਆ, ਆ ਨਾਨੀ ਆ।
ਮੇਰਾ ਮੋਬਾਈਲ ਤੇਰੇ ਕੋਲ ਹੀ ਮਨੂ। ਆ ਵੇਖੋ ਮੇਰੇ ਕੋਲ ਨਾ।
ਮੱਥਾ ਟੇਕ ਕੇ ਬਾਹਰ ਆ ਗਏ ਆਪਾਂ ਤੇ ਚੱਲੇ ਆ ਲੰਗਰ ਹਾਲ ਨੂੰ। ਗੁਰੂ ਘਰ ਆਈਏ ਤੇ ਪ੍ਰਸ਼ਾਦਾ ਨਾ ਛਕੀਏ, ਇਹ ਤਾਂ ਹੋ ਨਹੀਂ ਸਕਦਾ।
ਉਹਨੂੰ ਮਾਰਿਆ ਲੱਗਦਾ ਕਿਸੇ ਨੇ, ਡੋਗੀ ਨੂੰ ਮਾਰਿਆ ਲੱਗਦਾ ਕਿਸੇ ਨੇ।
ਹੂੰ ਆਹੋ,
ਨਾਨੇ, ਮੈਨੂੰ ਟੋਏ ਤੇ ਨਾਲ ਝੂਟਾ।
ਇੱਧਰਲੇ ਪਾਸੇ ਵੀ ਹੈਗੀਆਂ ਨਾ ਦੁਕਾਨਾਂ।
ਲੰਗਰ ਹਾਲ
ਨਹੀਂ, ਝੂਟਾ ਤੇ ਨਾਲ ਖਿਡੌਣੇ, ਦੋਨੇ ਚੀਜ਼ਾਂ।
ਹਾਂ, ਲੈ ਦਾਂਗੇ। ਠੀਕ ਹੈ, ਲੈ ਦਾਂਗੇ।
ਹੈਂ।
ਹਾਂ, ਲੈ ਦਾਂਗੇ।
ਹੁਣ ਪ੍ਰਸ਼ਾਦੇ ਨੂੰ ਜੀ ਕਰਵੇ ਪ੍ਰਸ਼ਾਦਾ ਛਕਣਾ
ਪ੍ਰਸ਼ਾਦਾ ਬਸ ਆਖਣ ਦਾ ਜਵਾਕ ਸਾ ਉਹ ਵੀ ਲੈ ਕੇ ਦਿੰਨੇ ਪੁੱਤ।
ਭੁੱਖ ਬੜੀ ਲੱਗੀ ਆ।
ਉਧਰ ਦੁਕਾਨਾਂ ਹੀ ਵੱਡੀਆਂ।
ਹੈ।
ਪ੍ਰਸ਼ਾਦਾ।
ਹਾਂਜੀ, ਝੋਨਾ ਝੋਨਾ ਖਿਲਾਰਿਆ ਪਿਆ ਆ ਭੰਡਾਰੇ ਗੁਰੂ ਸਾਹਿਬ ਦੇ ਘਰ ਦੇ। ਖਾਵੋ ਖਰਚ ਰਲ ਮਿਲ ਭਾਈ, ਤੋਟ ਨਾ ਹੋਵੇ ਵਾਧੋ ਜਾਈ। ਗੁਰੂ ਸਾਹਿਬ ਦੇ ਲੰਗਰ ਦੇ ਬਚਨ ਹੈਗੇ ਨੇ। ਲਓ ਜੀ, ਪ੍ਰਸ਼ਾਦਾ ਆ ਗਿਆ ਆਪਣਾ।
ਇੱਧਰ ਆਰਾਮ ਲੱਗਦਾ ਤੇਰਾ ਦਰਦ ਹੋ ਗਿਆ।
ਚਲੋ ਕੋਈ ਗੱਲ ਨਹੀਂ।
ਤਿੰਨ ਸੌ ਇੱਥੇ ਬੜੇ ਬਚਦੇ ਨਹੀਂ, ਬੜੇ ਬਚਦੇ ਹੋਣ ਤੇ ਆਵਲੇ ਸਿੱਧੇ ਦਈਏ ਇੱਥੇ।
ਹੈਂ, ਕੀ ਹੋਇਆ?
ਆ ਸੌ ਦੇ ਦੋ।
ਇਹ ਅੱਧੋ ਅੱਧ ਬਚਦੇ ਹੁੰਦੇ ਆ।
ਤੇ ਆ ਤੂੰ ਕੀ ਲੈਣਾ? ਤੂੰ ਇਹ ਕੀ ਲੈਣਾ? ਆ ਮੈਜਿਕ ਬੁੱਕ ਵੀ ਹੈਗੀ, ਲੈਣਾ ਇੱਥੇ ਵੀ?
ਇਹ ਅੱਧ ਅੱਧੋ ਅੱਧ ਕਮਾਈ ਹੁੰਦੀ ਹੈ, ਅੱਧੋ ਅੱਧ ਕਮਾਈ
ਹਾਂ, ਤੇ ਇਹਨੂੰ ਜੇ ਜੇ ਦੋ ਲੈਣੇ ਤੇ ਫਿਰ ਆ ਇੱਕ ਤੇਰਾ ਤੇ ਇੱਕ ਇਹਦਾ।
ਮੈਂ ਨਹੀਂ ਲੈਣਾ।
ਤੂੰ ਨੀ ਲੈਣਾ?
ਹੈ।
ਇਹਦਾ ਲਾ ਲਓ ਸਹੀ ਸਹੀ ਰੇਟ। ਐਵੇਂ ਪੰਜਾਹ ਹੈ।
ਆਇਆ ਨਹੀਂ ਪਸੰਦ ਕੁਝ?
ਆਹ ਕੱਢ ਲਾ ਬਾਹਰ, ਨਾਨੂ ਤੋਂ ਕਢਾ ਲਾ, ਮੰਮਾ ਤੋਂ ਕਢਾ ਲਾ।
ਕੁੜੀ ਸੰਗ ਗਈ। ਪੜ੍ਹਦੀ ਆ ਕੁੜੀਏ? ਹੈ ਕੁੜੀਏ, ਪੜ੍ਹਦੀ ਆ? ਕਿੰਨਵੀਂ ਚ?
ਕੱਟ ਵੱਧ ਨੀ ਕਰਨਾ ਕੋਈ।
ਅੱਠਵੀਂ ਚ। ਚਲੋ ਵਧੀਆ, ਪੜ੍ਹਾਈ ਦੇ ਨਾਲ ਨਾਲ ਕੰਮ ਕਰਦੀ ਹੈ ਨਾ, ਬਹੁਤ ਵਧੀਆ।
ਸਾਰੇ
ਨਹੀਂ, ਆਪਣਾ ਕੰਮ ਹੈ ਬਸ, ਸਹੀ ਹੈ। ਦੱਸੋ ਲੈ, ਤੁਸੀਂ ਕਿਸੇ ਦਾ ਕੰਮ ਕਰਦੇ ਲਿਆ? ਬਲੂਨ ਲੈ ਲਿਆ, ਬਲੂਨ। ਵਧੀਆ ਆਪਣਾ ਕੰਮ।
ਇਹਦੇ ਵਿੱਚ ਨਾਨੀ
ਬਲੂਨ ਨਾਲ ਖੇਡਦਾ ਪਿਆ
ਕੀ ਯਾਦ ਕਰਦਾ ਹੈ? ਹੈਂ?
ਇਹਦੇ ਵਿੱਚ ਮਾਰਕਾ, ਇਹਦੇ ਵਿੱਚ ਉਹ ਦਫ਼ਤਰ, ਇਹਦੇ ਵਿੱਚ ਲਿਖਣ ਵਾਸਤੇ ਰੇਸ।
ਹਾਂ ਠੀਕ। ਦੋ ਚੰਗਾ ਚੱਲ ਲਿਆ ਜਾ
ਮੈਨੂੰ ਆ ਵੇਖੋ, ਇਹਦੇ ਵਿੱਚ ਮਾਰਕਾ,
ਹੈ।
ਬਸ ਹੁਣ।
ਇਹਦੇ ਵਿੱਚ ਰੇਸ ਕਰਨ ਵਾਲਾ ਆ, ਕਰਕੇ ਰੇਸ ਕਰ ਲਿਓ ਇਹਦੇ ਤੇ।
ਚਲੋ ਹੁਣ ਬਵੋ ਗੱਡੀ 'ਚ।
ਹਾਂ,
ਹਾਂ, ਮੇਰਾ ਪੁੱਤ ਨੇ ਓਏ ਕਿੱਡਾ ਵੱਡਾ ਬਲੂਨ ਲਿਆ ਈ ਓਏ। ਕੀ ਆ ਕਾਕਾ? ਅੱਛਾ ਅੱਛਾ,
ਫਤਿਹ ਵੇਖੀ।
ਲਓ ਜੀ, ਆ ਗਏ ਆਪਾਂ ਦਰਸ਼ਨ ਦਿਦਾਰੇ ਕਰਕੇ ਤੇ ਹੁਣ ਚੱਲੇ ਆ ਘਰ ਨੂੰ।
ਚਲੋ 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 ਚਲੋ।
ਤੇ ਬਾਕੀ ਫਿਰ ਥੋੜੀ ਬਹੁਤੀ ਗੱਲ ਘਰੇ ਬਾਅਦ ਜਾ ਕੇ ਕਰਦੇ ਆ, ਫਿਰ ਕਰਾਂਗੇ ਬਲੌਗ ਸਮਾਪਤੀ।
ਹਾਂ, ਬਟਨ ਦੱਬਿਓ।
ਤੇਰੀ ਗੰਦੇ ਬੰਦੇ ਨੇ, ਇਹ ਇਹ ਕਾਲਾ ਭੂਤ ਤੂੰ, ਤੂੰ ਕਾਲਾ ਭੂਤ ਆ, ਇਹ ਤੇਰੀ ਇਹ ਗੰਦੇ ਬੰਦੇ ਨੇ, ਤੂੰ ਕਾਲਾ ਭੂਤ ਆ, ਇਹ ਆ ਬਾਹਰ ਮੈਂ ਕਾਲਾ ਭੂਤ ਕੁੱਟੀ ਜਾਂਦਾ ਵੇ, ਆਵੇ ਕਾਲਾ ਭੂਤ, ਇਹ ਆਵੇ ਕਾਲਾ।
ਬੋਤਲ ਮੈਂ ਨਹੀਂ ਲਿਆਈ ਮੰਮੀ ਇਹਦੀ।
ਕੀ ਸੂਟ ਲਿਆਂਦੇ ਆ? ਮੈਂ
ਸ਼ਾਪਿੰਗ ਕਰ ਆਈ ਆ ਤੇ ਗਰਮ ਸੂਟ,
ਇੱਕ ਸੂਟ ਮੈਂ ਲਿਆਈ ਆ, ਗਰਮ ਸੂਟ ਇੱਕ ਮੈਂ ਲਿਆਈ ਆ।
ਗਰਮ ਸੂਟ ਹੈ।
ਆ ਗਈ ਆ।
ਇਹ ਵੀ ਸੂਟ ਆ।
ਇਹ ਗਰਮ ਹੈ ਕਿ ਠੰਡਾ?
ਨਾ, ਇਹ ਠੰਡਾ ਸੂਟ ਆ। ਆ ਵੀ ਠੰਡਾ ਆ, ਪਾਰਟੀ ਵੇਅਰ ਸੂਟ ਆ। ਆ ਨਹੀਂ, ਲੋਨਾਂ ਦੇ ਕੱਪੜੇ ਲੈਣੇ ਆ। ਮਨੀ ਦਾ ਸੂਟ ਆ।
ਓਕੇ। ਓਏ ਚੁੱਪ ਕਰ ਜਾ ਤੂੰ, ਤੈਨੂੰ ਦੱਸਾਂ ਮੈਂ ਹੋਤਿਆ।
ਬੋਤਲ ਬੋਤਲ ਨਹੀਂ ਲਈ ਮੈਂ।
ਲਓ ਜੀ।
ਫੜ।
ਚਲੋ ਹੁਣ ਆਪਾਂ ਬਲੌਗ ਕਰੀਏ ਸਮਾਪਤ, ਠੀਕ ਆ? ਪਰ ਸਤਿ ਸ੍ਰੀ ਅਕਾਲ ਕਰਦੇ ਫਿਰ।
ਬੋਲ ਬੋਤਲ ਘਰੇ ਆ।
ਸਤਿ ਸ਼੍ਰੀ ਅਕਾਲ ਕਰ ਦੇ।
ਸਤਿ ਸ੍ਰੀ ਅਕਾਲ ਕਰਦੇ।
ਚੱਲ ਫਿਰ ਸਤਿ ਸ਼੍ਰੀ ਅਕਾਲ।
ਚੱਲ ਸਤਿ ਸ਼੍ਰੀ ਅਕਾਲ ਕੋ ਬੋਤਲ ਲੈ ਗਏ ਤੇਰੀ।
ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਚਲੋ ਬਾਏ ਕਰ ਦੋ, ਸਤਿ ਸ੍ਰੀ ਅਕਾਲ ਕਰਦੇ।
ਬਾਏ ਵੀ ਕਰ, ਬੋਤਲ ਲੈ ਗਏ।
ਬਾਏ ਕਰਦੇ, ਬਾਏ ਕਰਦੇ।
ਬਾਏ ਕਰੋ, ਬਾਏ।
ਖੂਨ ਤੇ ਨਹੀਂ ਵਗਿਆ? ਹੁਣ ਨਹੀਂ, ਹੁਣ ਨਹੀਂ ਹੈਗਾ, ਹੁਣ ਨਹੀਂ ਪੁੱਤ ਹੈਗਾ।
ਨਹੀਂ ਨਹੀਂ। ਚਲੋ ਕਰੋ ਕਰੋ ਸਮਾਪਤੀ।
ਉਹ ਨੌ ਨੌ ਵੱਜ ਨੌ ਵੱਜ ਗਿਆ ਸੀ ਨਾ।
ਕਰੋ ਸਮਾਪਤੀ।
ਆਏ ਆਏ।
ਸਤਿ ਸ੍ਰੀ ਅਕਾਲ, ਗੁੱਡ ਗੁੱਡ ਬਾਏ, ਰੱਬ ਰਾਖਾ।
ਸਤਿ ਸ਼੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ। ਗੁੱਡ ਬਾਏ, ਰੱਬ ਰਾਖਾ ਮਿੱਤਰਾਂ ਦਾ।
ਅਹ ਹੁਣ ਕਹਿ ਦੇ ਸਬਸਕ੍ਰਾਈਬ ਚੈਨਲ ਨੂੰ ਕਰ ਦਿਓ।
ਸਬਸਕ੍ਰਾਈਬ ਚੈਨਲ ਕਰ ਦਿਓ ਸਾਡਾ।
Share, like and comment.
Share, like, comment, subscribe. ਮੇਰੇ।